ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? ਆਇਓ ਸਾਰੇ ਠੀਕ ਠਾਕ ਹੋਵੋਗੇ। ਤਾਂ ਇੱਕ ਫਿਰ ਤੋਂ ਗੁੱਡ ਨਿਊਜ਼ ਆਈ ਆ, ਭਰਾ ਦਾ ਕਾਰਡ ਰਿਸੀਵ ਹੋਇਆ। ਚੌਦਾਂ ਮਹੀਨਿਆਂ ਦੇ ਬਾਅਦ ਭਰਾ ਦਾ ਕਾਰਡ ਰਿਸੀਵ ਹੋਇਆ। ਸੋ ਇਹਦੀ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਸ ਤਰ੍ਹਾਂ ਲਾਇਰ ਵੀ ਕੀਤਾ ਹੋਇਆ ਸੀਗਾ, ਪਰ ਲਾਇਰ ਨੂੰ ਪਤਾ ਹੀ ਨਹੀਂ, ਵਕੀਲ ਨੂੰ ਪਤਾ ਹੀ ਨਹੀਂ ਲੱਗਾ ਇਸ ਦੇ ਨੂੰ ਕਿ ਇਸ ਦਾ ਕਾਰਡ ਵੀ ਰਿਸੀਵ ਹੋ ਗਿਆ, ਔਰ ਫੋਨ ਵੀ ਸੀ ਚੱਕਦਾ ਜਦੋਂ ਇਹ ਫੋਨ ਕਰਦਾ ਸੀਗਾ। ਸੋ ਹੁਣ ਜਦੋਂ ਕਾਰਡ ਰਿਸੀਵ ਹੋ ਗਿਆ, ਹੁਣ ਉਸ ਤੋਂ ਪੈਸੇ ਮੰਗੇ ਜਾ ਰਹੇ ਆ ਕਿ ਭਾਈ ਮੇਰੀ ਪੇਮੈਂਟ ਆ ਜਿਹੜੀ ਉਹ ਕਰ ਦਿੱਤੀ ਜਾਵੇ। ਸੋ ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਬਾਕੀ ਹੋਰ ਵੀ ਜੋ ਕੁਝ ਹੋ ਰਿਹਾ ਇਸ ਟਾਈਮ ਦੇ ਉੱਪਰ ਪੁਰਤਗਾਲ ਦੇ ਵਿੱਚ, ਕੀ ਪ੍ਰੋਸੈਸ AIMA ਦਾ ਤੇਜ਼ ਹੋਇਆ ਜਾਂ ਨਹੀਂ ਹੋਇਆ, ਜਿਨ੍ਹਾਂ ਦੇ ਕਾਰਡ ਨਹੀਂ ਆਏ ਉਹਨਾਂ ਨੂੰ ਕੀ ਕਰਨਾ ਚਾਹੀਦਾ, ਤਾਂ ਸਾਰੀਆਂ ਗੱਲਾਂ ਦਾ ਆਪਾਂ ਜਵਾਬ ਦਵਾਂਗੇ ਤੁਹਾਨੂੰ। ਹਰ ਇੱਕ ਗੱਲ ਦਾ ਜੋ ਕੁਝ ਹੋ ਰਿਹਾ ਸਾਰਾ ਕੁਝ ਵਿਸਤਾਰ ਦੇ ਨਾਲ ਦੱਸਾਂਗੇ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਗੱਲ ਕਰ ਲਈਏ ਆਪਾਂ ਕਿ ਭਰਾ ਦਾ ਕਾਰਡ ਰਿਸੀਵ ਹੋਇਆ। ਸੋ ਆਪਾਂ ਪਹਿਲਾਂ ਵੀ ਇੱਕ ਵੀਡੀਓ ਸ਼ੇਅਰ ਕੀਤੀ ਸੀ ਕਿ ਗੁੱਡ ਨਿਊਜ਼ ਆ, AIMA ਨੇ ਪ੍ਰੋਸੈਸ ਤੇਜ਼ ਕਰ ਦਿੱਤਾ। AIMA ਜਿਹੜੇ ਪੁਰਾਣੇ ਕੇਸ ਆ, ਹੁਣ ਜਿਹੜੇ ਰੁਕੇ ਹੋਏ ਸੀਗੇ ਕਿਸੇ ਨਾ ਕਿਸੇ ਵਜ੍ਹਾ ਤੋਂ, ਪਰ ਉਹਨਾਂ ਦੀ ਡਾਕੂਮੈਂਟ ਬਿਲਕੁਲ ਸਹੀ ਸੀਗੇ ਔਰ ਉਹ ਬੰਦੇ ਕੰਮ ਵੀ ਇੱਥੇ ਰਹਿ ਕੇ ਕਰ ਰਹੇ ਸੀਗੇ, ਪੂਰੇ ਕੰਪਨੀਆਂ ਦੇ ਵਿੱਚ ਟੈਕਸ ਵੀ ਜਾ ਰਹੇ ਸੀ, ਕੋਈ ਵੀ ਹੇਰ ਫੇਰ ਨਹੀਂ ਸੀਗੀ, ਹਰ ਇੱਕ ਚੀਜ਼ ਜੈਨੂਅਨ ਸੀਗੀ, ਪਰ ਫਿਰ ਵੀ ਕਿਸੇ ਨਾ ਕਿਸੇ ਚੀਜ਼ ਤੋਂ ਫਸੇ ਬੈਠੇ ਸੀਗੇ, ਕਿਉਂਕਿ ਸਾਰਿਆਂ ਨੂੰ ਪਤਾ ਕਿ ਹੁਣ ਮੋਸਟਲੀ ਸਾਲ ਤੋਂ ਉੱਪਰ ਤਾਂ ਤਕਰੀਬਨ ਤਕਰੀਬਨ ਸਭ ਨੂੰ ਹੋ ਹੀ ਗਿਆ। ਸੋ ਇਸ ਮੇਰੇ ਭਰਾ ਦੇ ਵੀ ਨਵੰਬਰ ਦੇ ਫਿੰਗਰ ਹੋਏ ਸੀਗੇ ਮਹਾਤਮਾ ਗਾਂਧੀ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ, ਬਾਈ ਦੇ ਵਿੱਚ ਵੀਰ ਦੀ ਫਾਈਲ ਲੌਕ ਹੋਈ ਸੀਗੀ ਔਰ ਵੀਰ ਨੂੰ ਇੱਕ ਫਾਲਤਾ ਰਿਸੀਵ ਹੋਇਆ ਸੀਗਾ ਪੀਸੀਸੀ ਦਾ, ਜੋ ਕਿ ਵੀਰ ਨੇ ਫਾਲਤਾ ਸਬਮਿਟ ਕਰ ਦਿੱਤਾ ਸੀਗਾ ਆਪਣਾ। ਤੇ ਉਸ ਤੋਂ ਬਾਅਦ ਵੀਰ ਦਾ ਕੁਝ ਵੀ ਪਤਾ ਨਹੀਂ ਸੀ ਲੱਗ ਰਿਹਾ ਕੀ ਹੋਵੇਗਾ ਕੀ ਨਹੀਂ ਹੋਵੇਗਾ। ਸੋ ਵੀਰ ਨੇ ਵੇਟ ਕੀਤੀ ਸੱਤ ਅੱਠ ਮਹੀਨੇ, ਫਿਰ ਵੀਰ ਆਪਣੀ ਇੱਕ ਲਾਇਰ ਦੇ ਕੋਲ ਜਾਂਦਾ। ਸੋ ਲਾਇਰ ਨੂੰ ਕੇਸ ਦਿੰਦਾ ਕਿ ਮੈਨੂੰ ਜਲਦੀ ਜ਼ਰੂਰਤ ਆ, ਮੈਂ ਆਪਣੇ ਇੰਡੀਆ ਜਾਣਾ ਕਿਸੇ ਕੰਮ ਦੇ ਲਈ, ਮੈਨੂੰ ਐਮਰਜੈਂਸੀ ਆ, ਸੋ ਮੇਰਾ ਕਾਰਡ ਜਲਦੀ ਕਢਵਾ ਦਿੱਤਾ ਜਾਵੇ। ਸੋ ਅੱਠ ਸੌ ਯੂਰੋ ਦੀ ਡੀਲ ਹੋਈ ਸੀਗੀ ਵੀਰ ਦੇ ਨਾਲ। ਸੋ ਚਾਰ ਸੌ ਯੂਰੋ ਪਹਿਲਾਂ ਲਿਆ ਸੀਗਾ ਕੇਸ ਲਾਉਣ ਦਾ, ਚਾਰ ਸੌ ਯੂਰੋ ਬਾਅਦ ਦੇ ਵਿੱਚ ਦੇਣਾ ਸੀਗਾ ਕਾਰਡ ਆਉਣ ਤੋਂ। ਸੋ ਕੇਸ ਚੱਲਦਾ ਪਿਆ ਸੀਗਾ, ਪਰ ਤੁਹਾਨੂੰ ਪਤਾ ਕਿ AIMA ਦੇ ਵਿੱਚ ਨਾ ਤਾਂ ਕਿਸੇ ਲਾਇਰ ਦੀ ਚੱਲਦੀ ਆ, ਨਾ ਹੀ ਕਿਸੇ ਵਕੀਲ ਦੀ ਚੱਲਦੀ ਆ। ਖੁਦ ਲਾਇਰ ਐਸੋਸੀਏਸ਼ਨ ਨੇ ਤਾਂ ਖੁਦ ਕੇਸ ਕੀਤੇ ਹੋਏ ਸੀਗੇ AIMA ਦੇ ਉੱਪਰ ਕਿ AIMA ਸਾਡੀ ਸੁਣਵਾਈ ਨਹੀਂ ਕਰਦੀ, ਸਾਨੂੰ ਅਪਾਇੰਟਮੈਂਟਸ ਨਹੀਂ ਦੇ ਰਹੀ ਔਰ ਸਾਡੇ ਕਲਾਇੰਟ ਸਾਡੇ ਉੱਤੇ ਚਲਾ ਰਹੇ ਆ, ਸਾਡੇ ਨਾਲ ਖੈਬਦੇ ਆ ਕਿ ਤੁਸੀਂ ਸਾਡੇ ਕੇਸ ਦਾ ਕੁਝ ਦੱਸ ਨਹੀਂ ਰਹੇ, ਔਰ ਲਾਇਰ ਵੀ ਕੀ ਕਰਨ, AIMA ਉਹਨਾਂ ਨੂੰ ਕੋਈ ਅਪਾਇੰਟਮੈਂਟ ਨਹੀਂ ਦੇ ਰਹੀ। ਸੋ ਐਸੇ ਦੇ ਤਹਿਤ ਚੱਲਦੇ ਚੱਲਦੇ ਹੁਣ AIMA ਨੇ ਖੁਦ ਹੀ ਇਸ ਦੋ ਤਿੰਨ ਦਿਨ ਪਹਿਲਾਂ ਇੱਕ ਨਿਊਜ਼ ਸਾਂਝੀ ਕੀਤੀ ਸੀਗੀ ਕਿ ਹੁਣ ਜਿੰਨੇ ਵੀ ਕੇਸ ਡਿਲੇ ਹੋਏ ਵੇ ਆ, ਜੋ ਸਾਰੇ ਪੈਂਡਿੰਗ ਕੇਸ ਆ ਜਿਹੜੇ, ਉਹਨਾਂ ਦਾ ਟਾਈਮ ਘਟਾਵਾਂਗੇ ਤੇ ਅਪਰੂਵ ਜਿਨ੍ਹਾਂ ਦੇ ਹੋ ਗਏ ਕੇਸ ਪਰ ਕਾਰਡ ਨਹੀਂ ਮਿਲ ਰਹੇ, ਉਹਨਾਂ ਨੂੰ ਇੱਕ ਡਾਕੂਮੈਂਟ ਪ੍ਰੋਵਾਈਡ ਕਰਾਵਾਂਗੇ। ਉਸੇ ਦੇ ਤਹਿਤ ਇੰਪਰੂਵਮੈਂਟ ਦਿਖੀ ਆ AIMA ਦੇ ਕੰਮ ਦੇ ਵਿੱਚ ਔਰ ਪੈਂਡਿੰਗ ਕੇਸ ਜਿਹੜੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਮਹੀਨਿਆਂ ਤੋਂ ਫਸੇ ਬੈਠੇ ਸੀਗੇ, ਉਹ ਕਾਰਡ ਰਿਸੀਵ ਹੋਣਾ ਸਟਾਰਟ ਹੋ ਗਏ। ਸੋ ਐਸੇ ਤਰ੍ਹਾਂ ਇਸ ਵੀਰ ਦਾ ਵੀ ਕਾਰਡ ਰਿਸੀਵ ਹੋਇਆ। ਸੋ ਵੀਰ ਪਹਿਲਾਂ ਤੋਂ ਜੁੜਿਆ ਹੋਇਆ ਸੀਗਾ। ਸੋ ਵੀਰ ਨੇ ਸਪੈਸ਼ਲ ਕੰਟੈਕਟ ਕੀਤਾ, ਮੈਸੇਜ ਕੀਤਾ ਕਿ ਭਰਾ ਮੇਰਾ ਕਾਰਡ ਰਿਸੀਵ ਹੋ ਗਿਆ। ਸੋ ਐਸੇ ਤਰ੍ਹਾਂ ਮੇਰੇ ਨਾਲ ਹੋਈ ਸੀਗੀ। ਸੋ ਬਹੁਤ ਬਹੁਤ ਵਧਾਈ ਪਹਿਲਾਂ ਤਾਂ ਇਸ ਵੀਰ ਨੂੰ ਔਰ thank you ਇਸ ਮੇਰੇ ਭਰਾ ਦਾ ਜਿਹਨੇ ਇਨਫੋਰਮੇਸ਼ਨ ਦੇਣੀ ਜ਼ਰੂਰੀ ਸਮਝੀ। ਉਹ ਸਾਰੇ ਭਰਾਵਾਂ ਲਈ ਵੀ ਜਿਨ੍ਹਾਂ ਦੇ ਹਲੇ ਤੱਕ ਸਾਹ ਸੁੱਕੇ ਆ ਕਿ ਕਾਰਡ ਮਿਲੇਗਾ ਜਾਂ ਨਹੀਂ ਮਿਲੇਗਾ। ਸੋ ਵੀਰ ਨੇ ਐਸੇ ਲਈ ਇਹ ਗੁਜ਼ਾਰਿਸ਼ ਕੀਤੀ ਸੀ ਕਿ ਵੀਡੀਓ ਜ਼ਰੂਰ ਬਣਾ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਹੁਣ ਜਿਨ੍ਹਾਂ ਦੇ ਪੰਦਰਾਂ ਪੰਦਰਾਂ ਚੌਦਾਂ ਚੌਦਾਂ ਮਹੀਨੇ ਹੋ ਗਏ, ਹਾਲੇ ਤੱਕ ਕੁਝ ਪਤਾ ਨਹੀਂ ਸੀ ਲੱਗ ਰਿਹਾ ਕੇਸ ਦਾ ਕੀ ਹੋਵੇਗਾ, ਕੀ ਨਹੀਂ ਹੋਵੇਗਾ। ਕਾਲ ਸੈਂਟਰ ਵਾਲੇ ਵੀ ਕੁਝ ਨਹੀਂ ਦੱਸਦੇ, AIMA 'ਚ ਜਾਂਦੇ ਆ ਉੱਥੇ ਵੀ ਕੁਝ ਨਹੀਂ ਦੱਸਦੇ, ਸਿਰਫ ਸਿਰਫ ਵੇਟਿੰਗ ਵੇਟਿੰਗ ਕਹੀ ਜਾ ਰਿਹਾ। ਸੋ ਤੁਸੀਂ ਹੁਣ ਟੈਨਸ਼ਨ ਨਾ ਲਿਓ, ਕਾਰਡ ਰਿਸੀਵ ਹੋਣੇ ਸਟਾਰਟ ਹੋ ਗਏ। ਸੋ ਇਹ ਪੋਜ਼ਿਟਿਵ ਨਿਊਜ਼ ਤਾਂ ਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਸੋ ਲਾਇਰ ਦੇ ਨਾਲ ਵੀ ਇਹਦਾ ਮਸਲਾ ਇਹ ਸੀਗਾ, ਕੇਸ ਲਾਇਆ ਸੀਗਾ। ਤੁਹਾਨੂੰ ਪਤਾ ਕਿ ਜਦੋਂ ਆਪਾਂ ਪੈਸੇ ਵੀ ਦਿੰਦੇ ਆ ਔਰ ਵੈਸੇ ਆਪਾਂ ਨੂੰ ਟੈਨਸ਼ਨ ਰਹਿੰਦੀ ਆ ਕਾਰਡ ਦੀ, ਕਾਰਡ ਨਹੀਂ ਆਏ। ਸੋ ਆਪਾਂ ਲਾਇਰ ਦੇ ਕੋਲ ਜਾਂਦੇ ਆ, ਲਾਇਰ ਕੋਲ ਬਾਰ-ਬਾਰ ਜਾਂਦੇ ਆ, ਸੋ ਉਹ ਵੀ ਤੰਗ ਪਰੇਸ਼ਾਨ ਹੋ ਜਾਂਦੇ ਆ। ਸੋ ਤੁਹਾਨੂੰ ਪਤਾ ਕਿ ਜਦੋਂ ਉਹਨਾਂ ਕੋਲ ਜਵਾਬ ਹੀ ਨਹੀਂ ਆ, ਇੱਕ ਵਾਰ ਜਵਾਬ ਦੇ ਕੇ, ਦੋ ਵਾਰ ਜਵਾਬ ਦੇ ਕੇ, ਬਾਰ-ਬਾਰ ਜਵਾਬ ਦੇ ਕੇ ਇੱਕੋ ਬੰਦਾ ਥੱਕ ਜਾਂਦਾ। ਸੋ ਫਿਰ ਉਹ ਤੁਹਾਨੂੰ ਅਵੋਇਡ ਕਰਨਾ ਸਟਾਰਟ ਕਰ ਜਾਂਦਾ, ਕਿਉਂਕਿ ਸਾਹਮਣੇ ਵਾਲੇ ਕੋਲ ਕੋਈ ਜਵਾਬ ਹੀ ਨਹੀਂ ਹੁੰਦਾ ਤੁਹਾਡੇ ਸਵਾਲ ਦਾ। ਸੋ ਐਸੇ ਤਰ੍ਹਾਂ ਇਹਦੇ ਨਾਲ ਹੋਇਆ ਸੀਗਾ, ਜੋ ਵੀ ਇਹਦਾ ਵੀਰ ਦਾ ਲਾਇਰ ਕੀਤਾ ਹੋਇਆ ਸੀਗਾ, ਉਸਨੇ ਜਵਾਬ ਦੇਣਾ ਹੀ ਬੰਦ ਕਰ ਦਿੱਤਾ ਸੀਗਾ, ਕਿਉਂਕਿ ਅੱਗੇ ਕੇਸ ਲੱਗ ਗਿਆ ਸੀਗਾ ਪਰ ਕੋਈ ਸੁਣਵਾਈ ਨਹੀਂ ਸੀ ਹੋ ਰਹੀ, AIMA ਦਾ ਕੁਝ ਪਤਾ ਹੀ ਨਹੀਂ ਸੀ ਲੱਗ ਰਿਹਾ ਕਾਰਡ ਦੇਣਾ ਨਹੀਂ ਦੇਣਾ। ਸੋ ਐਸੇ ਕਰਕੇ ਜਦੋਂ ਹੁਣ ਭਰਾ ਦਾ ਕਾਰਡ ਆਇਆ, ਵਕੀਲ ਨੂੰ ਪਤਾ ਨਹੀਂ ਸੀ ਕਾਰਡ ਆ ਗਿਆ। ਸੋ ਵੀਰ ਚਾਹੇ ਚਾਹੁੰਦਾ ਤਾਂ ਬਿਨਾਂ ਦੱਸੇ ਆਪਣਾ ਇੰਡੀਆ ਜਾ ਸਕਦਾ ਸੀ, ਕੁਝ ਵੀ ਅਗਲਾ ਪ੍ਰੋਸੈਸ ਸਟਾਰਟ ਕਰ ਸਕਦਾ ਸੀ, ਪਰ ਵੀਰ ਨੇ ਲਾਇਰ ਨੂੰ ਕਾਲ ਕੀਤੀ, ਨਹੀਂ ਚੁੱਕੀ, ਤਾਂ ਲਾਇਰ ਨੂੰ ਮੈਸੇਜ ਕੀਤਾ ਕਿ ਮੇਰਾ ਕਾਰਡ ਰਿਸੀਵ ਹੋ ਗਿਆ। ਤਾਂ ਦੂਜੇ ਦਿਨ ਲਾਇਰ ਨੇ ਕਿਹਾ ਕਿ ਕੇਸ ਲੱਗਾ ਹੋਇਆ ਸੀਗਾ, ਆਪਣੀ ਡੀਲ ਹੋਈ ਸੀਗੀ, ਚਾਰ ਸੌ ਪਹਿਲਾਂ ਚਾਰ ਸੌ ਬਾਅਦ ਚੋਂ ਕਾਰਡ ਤੇਰਾ ਰਿਸੀਵ ਹੋ ਗਿਆ, ਸੋ ਪਲੀਜ਼ ਮੇਰਾ ਤੇਰੀ ਪੇਮੈਂਟ ਕਰ ਦੇ। ਹੁਣ ਭਰਾ ਪੁੱਛਦਾ ਮੈਂ ਪੇਮੈਂਟ ਕਰਾਂ ਜਾਂ ਨਾ ਕਰਾਂ, ਕੀ ਹੋਵੇਗਾ ਹੁਣ ਮੇਰੇ ਨਾਲ, ਅਗਰ ਕੋਈ ਐਕਸ਼ਨ ਤਾਂ ਨਹੀਂ ਲਵੇਗਾ। ਸੋ ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਆਪਾਂ ਕਿਸੇ ਲਾਇਰ ਦੇ ਕੋਲ ਜਾਂਦੇ ਆ, ਆਪਣਾ ਕੰਟਰੈਕਟ ਬਣਦਾ ਕਿੰਨੇ ਪੈਸੇ ਦੇਣੇ ਆ ਕਿੰਨੇ ਨਹੀਂ। ਅਗਰ ਤੇਰਾ ਵੀਰ ਕੰਟਰੈਕਟ ਬਣਿਆ ਹੋਇਆ ਉਸ ਲਾਇਰ ਦੇ ਨਾਲ, ਸੋ ਤੈਨੂੰ ਪੇਮੈਂਟ ਉਹ ਕਲੀਅਰ ਕਰਨੀ ਪਵੇਗੀ। ਔਰ ਬਾਕੀਆਂ ਲਈ ਵੀ ਇਹ ਜ਼ਰੂਰੀ ਸਲਾਹ ਹੈ ਔਰ ਬਾਕੀਆਂ ਨੂੰ ਵੀ ਇਸ ਵੀਡੀਓ 'ਚ ਤਾਂ ਹੀ ਇਸ ਲਈ ਬਣਾ ਰਿਹਾ ਕਿ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ, ਤੁਹਾਨੂੰ ਪੇਮੈਂਟ ਹੀ ਪੇਮੈਂਟ ਕਲੀਅਰ ਕਰਨੀ ਪਵੇਗੀ ਅਗਰ ਤੁਹਾਡਾ ਕੰਟਰੈਕਟ ਹੋਇਆ ਹੋਇਆ ਲਾਇਰ ਨਾਲ। ਅਗਰ ਤੁਹਾਡਾ ਕੰਟਰੈਕਟ ਕੁਝ ਵੀ ਨਹੀਂ ਹੋਇਆ ਹੋਇਆ, ਮੂੰਹ ਜ਼ਬਾਨੀ ਤੁਹਾਡਾ ਕੇਸ ਉਹਨੇ ਲਾਇਆ ਜਾਂ ਕੁਝ ਵੀ ਇਦਾਂ ਕੀਤਾ, ਕੋਈ ਉਹ ਚ ਪੈਸੇ ਦਾ ਦੇਖ ਰੇਖ ਨਹੀਂ ਹੈ, ਜਾਂ ਤੁਹਾਡੀ ਕੋਈ ਵੀ ਸੁਣਵਾਈ ਨਹੀਂ ਹੋਈ, ਜਾਂ ਫਿਰ ਤੁਹਾਡਾ ਕੇਸ ਉਸ ਦੀ ਵਜ੍ਹਾ ਤੋਂ ਨਹੀਂ ਆਇਆ ਜੋ ਕਿ ਤੁਸੀਂ ਉਸ ਨੂੰ ਪੈਸੇ ਦਿੱਤੇ ਤਾਂ ਉਹਨੂੰ ਪਤਾ ਵੀ ਨਹੀਂ ਤੁਹਾਡਾ ਕਾਰਡ ਆ ਗਿਆ, ਫਿਰ ਤੁਹਾਨੂੰ ਬੇਸ਼ੱਕ ਨਾ ਵੀ ਦਿਓ, ਪਰ ਅਗਰ ਤੁਹਾਡਾ ਹੋਇਆ ਤਾਂ ਤੁਹਾਨੂੰ ਦੇਣੇ ਹੀ ਪੈਣੇ ਆ, ਕਿਉਂਕਿ ਉਹਨਾਂ ਨੇ ਆਪਣਾ ਪ੍ਰੋਸੈਸ ਕੀਤਾ। ਹਾਂ, ਇਹ ਗੱਲ ਹੈਗੀ ਹੈ ਕਿ ਤੁਹਾਡੀ ਕਿਸਮਤ ਨੇ ਸਾਥ ਨਹੀਂ ਦਿੱਤਾ, ਨਾ ਹੀ ਉਸ ਲਾਇਰ ਦੀ ਕਿਸਮਤ ਨੇ ਸਾਥ ਦਿੱਤਾ, AIMA ਨੇ ਆਪਣੀ ਮਰਜ਼ੀ ਦੇ ਨਾਲ ਹੀ ਤੁਹਾਨੂੰ ਕਾਰਡ ਦਿੱਤਾ ਜਦੋਂ ਦੇਣਾ ਸੀਗਾ। ਸੋ ਇਹਦੇ ਬਾਰੇ ਤੁਸੀਂ ਹੁਣ ਆਪਣਾ ਸੋਚ ਲਿਓ, ਕਿਉਂਕਿ ਤੁਹਾਡੇ ਉੱਪਰ ਲੀਗਲ ਐਕਸ਼ਨ ਕਰ ਸਕਦਾ ਉਹ ਲਾਇਰ ਅਗਰ ਉਹਨੇ ਕਰਨਾ ਹੋਇਆ। ਬਾਕੀ ਅਗਰ ਨਹੀਂ ਵੀ ਕਰਨਾ ਹੋਇਆ, ਅਗਰ ਲਾਇਰ ਨੂੰ ਪਤਾ ਵੀ ਹੋਇਆ ਕਿ ਹਾਂ ਜੋ ਮੇਰੀ ਫੀਸ ਸੀ ਮੈਂ ਆਲਰੇਡੀ ਪਹਿਲਾਂ ਲੈ ਲਈ ਆ, ਇਹ ਮੇਰੇ ਪ੍ਰੋਸੈਸ ਦੇ ਨਾਲ ਕਾਰਡ ਨਹੀਂ ਰਿਸੀਵ ਹੋਇਆ, ਇਹ ਸਿਰਫ ਸਿਰਫ AIMA ਦੇ ਔਰ ਇਹਦੀ ਕਿਸਮਤ ਦੇ ਨਾਲ ਕਾਰਡ ਰਿਸੀਵ ਹੋਇਆ, ਫਿਰ ਉਹ ਤੁਸੀਂ ਨਹੀਂ ਵੀ ਦੇ ਸਕਦੇ। ਔਰ ਵੈਸੇ ਵੀ ਜਦ ਵੀ ਤੁਸੀਂ ਕਿਸੇ ਲਾਇਰ ਦੇ ਨਾਲ ਕੰਟੈਕਟ ਕਰਦੇ ਹੋ, ਤੁਹਾਨੂੰ ਕਹਿੰਦਾ ਕਿ ਮੈਂ ਪੰਦਰਾਂ ਦਿਨਾਂ 'ਚ, ਵੀਹ ਦਿਨਾਂ 'ਚ ਜਾਂ ਚਾਰ ਮਹੀਨੇ 'ਚ, ਤੇਈ ਦਿਨਾਂ 'ਚ, ਕਿੰਨੇ 'ਚ ਵੀ ਤੁਹਾਡੇ ਨਾਲ ਇਕਰਾਰ ਕਰਦਾ, ਇੰਨੇ ਦਿਨਾਂ 'ਚ ਕਾਰਡ ਦਵਾ ਦੂੰਗਾ। ਅਗਰ ਉਹ ਦਿਨਾਂ ਪੁੱਗ ਜਾਂਦੇ, ਉਸ ਤੋਂ ਬਾਅਦ ਕਾਰਡ ਤੁਹਾਡਾ ਆਉਂਦਾ, ਉਹ ਵੀ ਬਹੁਤ ਦੇਰ ਬਾਅਦ, ਫਿਰ ਵੀ ਕੋਈ ਮਤਲਬ ਨਹੀਂ ਬਣਦਾ ਪੈਸੇ ਦੇਣ ਦਾ। ਬਾਕੀ ਫਿਰ ਵੀ ਤੁਸੀਂ ਹੁਣ ਦੇਖਿਓ ਤੁਹਾਡੀ ਕੀ ਡੀਲ ਹੋਈ ਵੀ ਆ ਲਾਇਰ ਦੇ ਨਾਲ, ਕੀ ਨਹੀਂ। ਸੋ ਆਪਾਂ ਨੂੰ ਕਿਸੇ ਦਾ ਪੈਸਾ ਵੀ ਨਹੀਂ ਦੱਬਣਾ ਚਾਹੀਦਾ ਔਰ ਨਜਾਇਜ਼ ਆਪਾਂ ਨੂੰ ਦੇਣਾ ਵੀ ਨਹੀਂ ਚਾਹੀਦਾ ਕਿਸੇ ਨੂੰ। ਇਹ ਸਭ ਨੂੰ ਪਤਾ ਹੀ ਆ ਕਿ ਕਿਸ ਤਰ੍ਹਾਂ ਪੈਸੇ ਇੱਥੇ ਬਣਦੇ ਆ। ਬਾਕੀ ਰਹੀ ਗੱਲ ਇਹ ਕਿ ਭਰਾ ਨੂੰ ਵਧਾਈਆਂ, ਕਾਰਡ ਰਿਸੀਵ ਹੋ ਗਿਆ, ਤੇ ਬਾਕੀਆਂ ਨੂੰ ਵੀ ਇਹ ਕੰਨ ਆ ਕਿ ਹੁਣ ਤੁਹਾਡੇ ਵੀ ਕਾਰਡ ਬਹੁਤ ਜਲਦ ਰਿਸੀਵ ਹੋਣਗੇ। ਪਤਾ ਤੁਸੀਂ ਵੀ ਲਾਇਰ ਕੀਤੇ ਆ, ਤੁਸੀਂ ਵੀ ਧੱਕੇ ਖਾ ਰਹੇ, ਇੱਧਰ ਜਾ ਰਿਹਾ ਕੋਈ, ਉੱਧਰ ਜਾ ਰਿਹਾ, ਪਰ ਤੁਹਾਡਾ ਕਿਤੇ ਵੀ ਹੱਥ ਪਾਰ ਨਹੀਂ ਪੈ ਰਿਹਾ ਸੀਗਾ। ਪਰ ਹੁਣ AIMA ਖੁਦ ਹੀ ਕਾਰਡ ਦੇਣੇ ਸਟਾਰਟ ਕਰ ਦਿੱਤੇ ਆ, ਕਿਉਂਕਿ AIMA ਦੇ ਉੱਪਰ ਪ੍ਰੈਸ਼ਰ ਬਿਲਕੁਲ ਵੀ ਨਹੀਂ ਰਿਹਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਤਿੰਨ ਲੱਖ ਸਤਾਸੀ ਹਜ਼ਾਰ ਕੇਸ ਤਾਂ ਉਹਨਾਂ ਨੇ ਰਿਜ਼ੋਲਵ ਕਰ ਦਿੱਤੇ ਆ, ਸਾਰਿਆਂ ਦੇ ਰਿਜ਼ਲਟ ਵੀ ਆ ਗਿਆ, ਸੱਠ ਹਜ਼ਾਰ ਦੇ ਆਸ-ਪਾਸ ਕੇਸ ਰਿਜੈਕਟ ਵੀ ਕਰ ਦਿੱਤੇ ਆ। ਸੋ AIMA ਦੇ ਉੱਪਰ ਇੰਨਾ ਪ੍ਰੈਸ਼ਰ ਨਹੀਂ ਆ, ਇਹਦੇ ਕਰਕੇ ਹੁਣ ਕਾਰਡ ਜਿਹੜੇ ਫਸੇ ਆ ਉਹ ਆਣੇ ਸਟਾਰਟ ਹੋ ਗਏ। ਤੇ ਉਹ ਸਾਰਿਆਂ ਨੂੰ ਮੇਰੀਆਂ ਸ਼ੁਭਕਾਮਨਾ ਤੇ ਮੈਂ ਅਰਦਾਸ ਕਰਦਾ ਕਿ ਰੱਬ ਉਹਨਾਂ ਲਈ ਜਲਦੀ ਉਹ ਦਿਨ ਲੈ ਕੇ ਆਵੇ ਕਿ ਜਿਸ ਦਿਨ ਉਹ ਵੀ ਕਮੈਂਟ ਕਰਨ, ਮੈਸੇਜ ਕਰਨ ਜਾਂ ਕਾਲ ਕਰਨ ਕਿ ਭਾਜੀ ਸਾਡਾ ਕਾਰਡ ਰਿਸੀਵ ਹੋ ਗਿਆ, ਤੇ ਉਹ ਸਾਰਿਆਂ ਨੂੰ ਆਪਣੇ ਘਰ ਜਾਣ ਦਾ ਮੌਕਾ ਮਿਲੇ। ਮੈਂ ਇਹੀ ਅਰਦਾਸ ਕਰਦਾ। ਬਾਕੀ ਸਾਰੇ ਚੜ੍ਹਦੀ ਕਲਾ 'ਚ ਰਿਹਾ ਕਰੋ, ਇੱਕ ਦੂਜੇ ਦੀ ਹੈਲਪ ਕਰਿਆ ਕਰੋ, ਕਿਸੇ ਦਾ ਨਜਾਇਜ਼ ਨਾ ਕਰਿਆ ਕਰੋ, ਨਜਾਇਜ਼ ਕਿਸੇ ਦਾ ਪੈਸਾ ਨਾ ਖਾਇਆ ਕਰੋ। ਭਰਾ, ਅਗਰ ਤੁਸੀਂ ਇੱਕ ਜ਼ੀਰੋ ਖਾਓਗੇ ਕਿਸੇ ਦਾ, ਉਹ ਦਸ ਜ਼ੀਰੋ ਹੋ ਕੇ ਨਿਕਲਣੇ ਆ। ਸੋ ਰੱਬ ਜੋ ਕਰਦਾ ਸਹੀ ਕਰਦਾ, ਪਰ ਅਗਰ ਤੁਹਾਨੂੰ ਐਮਰਜੈਂਸੀ ਦੇ ਵਿੱਚ ਤੁਹਾਡਾ ਕੋਈ ਕੰਮ ਕਰਵਾ ਕੇ ਵੀ ਦਿੰਦਾ, ਉਹ ਫਿਰ ਤੁਸੀਂ ਹੱਕ ਨਾ ਦੱਬਿਆ ਕਰੋ। ਬਹੁਤ ਕੇਸ ਇਦਾਂ ਦੇ ਵੀ ਹੁੰਦੇ ਆ ਕਿ ਬੰਦੇ ਕੰਮ ਕਰਵਾ ਵੀ ਲੈਂਦੇ ਆ, ਕਿਸੇ ਨੂੰ ਕਹਿ ਦਿੰਦੇ ਆ ਕਿ ਹਾਂਜੀ ਮੈਂ ਤੈਨੂੰ ਪੈਸੇ ਦਊਂਗਾ, ਮੇਰਾ ਕੰਮ ਕਰਵਾ ਦੇ। ਸਾਹਮਣੇ ਉਹ ਬੰਦਾ ਉਹ ਕੰਮ ਕਰਵਾ ਵੀ ਦਿੰਦਾ, ਫਿਰ ਉਹਦੇ ਪੈਸੇ ਵੀ ਦੱਬ ਲੈਂਦੇ ਆ। ਕਿਉਂਕਿ ਇਹ ਤੁਹਾਨੂੰ ਵੀ ਚਾਹੀਦਾ ਕਿ ਜਦੋਂ ਤੁਸੀਂ ਕਿਸੇ ਨਾਲ ਡੀਲ ਕਰ ਰਹੇ ਆ, ਤੁਹਾਨੂੰ ਸਾਰਾ ਕੁਝ ਪਤਾ ਹੁੰਦਾ ਕਿ ਤੁਸੀਂ ਕਿੰਨੇ ਪੈਸੇ ਨਾਲ ਡੀਲ ਕਰ ਰਹੇ ਆ, ਤੇ ਬਾਅਦ ਦੇ ਵਿੱਚ ਨਾ ਰੋਇਆ ਕਰੋ ਕਿ ਉਹ ਭਰਾ ਮੇਰੇ ਪੈਸੇ ਖਾ ਗਿਆ, ਉਹਨੇ ਭਰਾ ਨੇ ਮੇਰੇ ਜ਼ਿਆਦਾ ਪੈਸੇ ਖਾ ਲਏ। ਇਹ ਤੁਸੀਂ ਕੰਮ ਕਰਾਉਣ ਤੋਂ ਪਹਿਲਾਂ ਸੋਚਿਆ ਕਰੋ। ਸੋ ਐਸੇ ਤਰ੍ਹਾਂ ਦੇ ਮਿਲਦੀ ਜੁਲਦੀ ਕੋਈ ਪੈਸੇ ਦੱਬ ਵੀ ਲੈਂਦਾ, ਕੋਈ ਪੈਸੇ ਖਾ ਵੀ ਲੈਂਦਾ, ਬਹੁਤ ਕੁਝ ਹੋ ਰਿਹਾ। ਪਰ ਇਹ ਹੁਣ ਤੁਸੀਂ ਆਪਣੇ ਦਿਲ ਤੋਂ ਸੋਚਣਾ ਤੁਸੀਂ ਕੀ ਕਰ ਰਹੇ ਆ, ਕੀ ਨਹੀਂ ਕਰ ਰਹੇ ਆ, ਕਿਉਂਕਿ ਕਿਸੇ ਨੂੰ ਐਮਰਜੈਂਸੀ ਹੁੰਦੀ ਹੈ, ਉਹਨੇ ਕੰਮ ਜਲਦੀ 'ਚ ਵੀ ਕਰਾਉਣਾ ਹੁੰਦਾ, ਉਹਦੇ ਲਈ ਤਾਂ ਫਿਰ ਤੁਹਾਨੂੰ ਪਤਾ ਪੈਸੇ ਹੀ ਲੱਗਣੇ ਆ। ਸੋ ਉਹ ਬੰਦਿਆਂ ਨੇ ਵੀ ਅੱਗੇ ਤੋਂ ਅੱਗੇ ਦੇਣੇ ਹੁੰਦੇ ਆ, ਬਹੁਤ ਜਗ੍ਹਾ ਤੇ ਬਹੁਤ ਸੈਟਿੰਗਾਂ ਹੁੰਦੀਆਂ। ਸੋ ਸਾਰਾ ਕੁਝ ਮਿਲਦਾ ਜੁਲਦਾ। ਬਾਕੀ ਬਸ ਇਹ ਆ ਕਿ ਜਿਸ ਤਰ੍ਹਾਂ ਮਰਜ਼ੀ ਹੋਵੇ ਪਰ ਭਰਾਵਾਂ ਦੇ ਕਾਰਡ ਰਿਸੀਵ ਹੋ ਜਾਣ। ਬਾਕੀ ਪੈਸੇ ਤਾਂ ਤੁਹਾਨੂੰ ਪਤਾ ਸਾਰੇ ਕਮਾ ਹੀ ਲੈਂਦੇ ਆ, ਪਰ ਹੱਕ ਦਾ ਜਦੋਂ ਪੈਸਾ ਡੁੱਬਦਾ, ਕੰਮ ਵੀ ਨਹੀਂ ਹੁੰਦਾ, ਫਿਰ ਤਕਲੀਫ ਹੁੰਦੀ ਆ। ਬਾਕੀ ਇਹਦੇ ਬਾਰੇ ਤੁਸੀਂ ਕੀ, ਤੁਹਾਡੀ ਕੀ ਰਾਏ ਆ, ਤੁਸੀਂ ਕੀ ਸੋਚ ਰਹੇ ਆ, ਤੁਸੀਂ ਆਪਣੀ ਕੋਈ ਵੀ ਤੁਹਾਡੀ ਐਕਸਪੀਰੀਅੰਸ ਹੋਵੇ ਜਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਲੋਕਾਂ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਮਿਲ ਸਕੇ। ਬਾਕੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਪਹੁੰਚ ਸਕੇ ਜਿਹੜਾ ਇਸ ਚੀਜ਼ ਦੇ ਲਈ ਡਰਿਆ ਬੈਠਾ ਕਿ ਕਾਰਡ ਨਹੀਂ ਆਉਣਾ। ਸੋ ਉਹਦੇ ਤੱਕ ਇਹ ਖਬਰਾਂ ਪਹੁੰਚ ਜਾਵੇ, ਕਾਰਡ ਆਣੇ ਸਟਾਰਟ ਹੋ ਗਏ ਔਰ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਮਹੀਨਿਆਂ ਤੋਂ ਬਾਅਦ ਜਿਹੜੇ ਵੇਟ ਕਰ ਰਹੇ ਤੇ ਉਹਨਾਂ ਦੇ ਕਾਰਡ ਆ ਰਹੇ ਆ। ਬਾਕੀ ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਆ, ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ time to time. So please channel ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.